ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਸੂਬਾ ਚਾਹੇ ਕੋਈ ਵੀ ਹੋਵੇ, ਉਸ ਸੂਬੇ ਦੇ ਅੰਦਰ ਸਰਕਾਰੀ ਦਫ਼ਤਰਾਂ ਦੇ ਅੰਦਰ ਜਿਹੜੇ ਵੀ ਮੁਲਾਜ਼ਮਾਂ ਦੀ ਭਰਤੀ ਹੁੰਦੀ ਹੈ, ਉਹ ਆਪਣੇ ਹੀ ਸੂਬੇ ਦੀ ਜ਼ਿਆਦਾਤਰ ਹੋਣੀ ਚਾਹੀਦੀ ਹੈ। ਤੇ ਹੋ ਸਕਦਾ ਹੈ ਪੰਜਾਬ ਤੋਂ ਇਲਾਵਾ ਬਾਕੀ ਸੂਬਿਆਂ ਦੇ ਵਿੱਚ ਉਹ ਭਰਤੀ ਆਪਣੇ ਹੀ ਸੂਬਿਆਂ ਦੀ ਕਰਦੇ ਹੋਣ, ਪਰ ਪੰਜਾਬ ਹੀ ਇੱਕ ਅਜਿਹਾ ਸੂਬਾ ਬਣ ਕੇ ਰਹਿ ਗਿਆ ਕਿ ਜਿੱਥੇ ਆਮ ਹੀ ਦਫ਼ਤਰਾਂ ਦੇ ਵਿੱਚ ਬਾਹਰੀ ਸੂਬਿਆਂ ਦੇ ਲੋਕ ਰੱਖੇ ਜਾਂਦੇ ਹੈ। ਤੇ ਫਿਰ ਜਦੋਂ ਉਹਨਾਂ ਨੂੰ ਸਾਡੇ ਲੋਕਾਂ ਦੀ ਪੰਜਾਬੀ ਬੋਲੀ ਸਮਝ ਨਹੀਂ ਆਉਂਦੀ ਜਾਂ ਪੰਜਾਬੀ ਲਿਖੀ ਹੋਈ ਸਮਝ ਨਹੀਂ ਆਉਂਦੀ, ਤੇ ਉਦੋਂ ਫਿਰ ਤਕਰਾਰਬਾਜ਼ੀ ਵੀ ਕਈ ਵਾਰੀ ਹੋ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ। ਉੱਥੇ ਇੱਕ ਪੋਸਟ ਆਫਿਸ ਹੈ ਜਿੱਥੇ ਕੋਈ ਵੀ ਸ਼ਬਦ ਲਿਖਿਆ ਹੋਇਆ ਪੰਜਾਬੀ ਦਾ ਤੁਹਾਨੂੰ ਨਜ਼ਰ ਨਹੀਂ ਆਵੇਗਾ। ਇੱਕ ਇਸ ਤਰ੍ਹਾਂ ਦੀ ਵੀਡੀਓ ਹੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇੱਕ ਪੰਜਾਬੀ ਵਿਅਕਤੀ ਇੱਕ ਰਜਿਸਟਰੀ ਲਿਫਾਫਾ ਲੈ ਕੇ ਜਾਂਦਾ ਹੈ, ਜਿਸ ਦੇ ਉੱਪਰ ਪੰਜਾਬੀ 'ਚ ਐਡਰੈਸ ਲਿਖਿਆ ਹੋਇਆ ਹੈ, ਤੇ ਜਦੋਂ ਉਹ ਕੈਬਨ ਤੇ ਰਜਿਸਟਰੀ ਕਰਾਉਣ ਪਹੁੰਚਦਾ ਹੈ ਤਾਂ ਉੱਥੇ ਜਿਹੜਾ ਮੁਲਾਜ਼ਮ ਹੈ ਉਹ ਕਿਸੇ ਬਾਹਰੀ ਸੂਬੇ ਦਾ ਹੈ, ਜਿਸ ਨੂੰ ਪੰਜਾਬੀ ਨਹੀਂ ਆਉਂਦੀ, ਤੇ ਫਿਰ ਉਹ ਇੱਧਰ ਉੱਧਰ ਝਾਕਦਾ ਹੈ ਕਿ ਸਰ, ਮੈਨੂੰ ਪੰਜਾਬੀ ਨਹੀਂ ਆਉਂਦੀ ਤੇ ਮੈਂ ਦੱਸੋ ਕੀ ਕਰਾਂ। ਤੇ ਇਸ ਗੱਲ ਤੇ ਹੀ ਉਹ ਵਿਅਕਤੀ ਹੈ ਜਿਹੜਾ ਰਜਿਸਟਰੀ ਕਰਾਉਣ ਜਾਂਦਾ, ਫਿਰ ਉਹ ਵੀਡੀਓ ਬਣਾਉਣ ਲੱਗ ਜਾਂਦਾ ਹੈ। ਕਹਿਣ ਦਾ ਸਾਰਾ ਭਾਵ ਇਹ ਹੈ ਕਿ ਪੰਜਾਬੀ ਸੂਬੇ ਦੇ ਅੰਦਰ ਰਹਿ ਕੇ ਵੀ ਸਾਡੇ ਕਈ ਲੋਕਾਂ ਨੂੰ ਪੰਜਾਬੀ ਲਿਖਣੀ ਬੋਲਣੀ ਨਹੀਂ ਆਉਂਦੀ। ਉਹਨਾਂ ਦਾ ਧਿਆਨ ਹਿੰਦੀ ਤੇ ਇੰਗਲਿਸ਼ ਤੇ ਹੀ ਕੇਂਦਰਿਤ ਕੀਤਾ ਗਿਆ ਹੈ। ਸਾਡੇ ਆਮ ਸਕੂਲਾਂ ਦੇ ਵਿੱਚੋਂ ਵੀ ਪੰਜਾਬੀ ਜਿਹੜੀ ਖਤਮ ਕਰ ਦਿੱਤੀ ਗਈ ਹੈ। ਪਹਿਲਾਂ ਉਹ ਤੁਸੀਂ ਦੇਖੋ ਪੂਰੀ ਵੀਡੀਓ, ਤੇ ਵੀਡੀਓ ਨੂੰ ਦੇਖ ਕੇ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਆਓ ਦੇਖੋ ਪੂਰੀ ਵੀਡੀਓ।
क्या करना है, मुझे बता दीजिए।
नहीं, क्या करना, मैंने तो इसको पोस्ट करवाना है। मैं आपसे हिंदी में बात कर रहा हूँ। आपका बनता है मेरे से पंजाबी में बात करना, मेरा नहीं बनता।
सर, अब मैं बताइए, मैं क्या करूं सर? मेरे को पंजाबी आती नहीं है। मैं बोल रहा हूँ पढ़ के बता दो, तो बताने में भी तकलीफ हो रही है।
नहीं, बताने में तकलीफ नहीं है, हमें बताने में तकलीफ नहीं है। हमें बड़ा खेद है कि आप पंजाब में, पंजाब के ऑफिस में जहां पर आके बैठे हो, चाहे सेंट्रल गवर्नमेंट का है, लेकिन आपको पंजाबी तो आनी चाहिए ना, कि पंजाबी लोग यहाँ पे सारे आ रहे हैं तो आपको पंजाबी आनी चाहिए। आप जॉब कर रहे हो, मुझे उससे कोई दिक्कत नहीं है। आपकी जो क्वालिफिकेशन है उसमें भी कोई दिक्कत नहीं है, लेकिन हैं?
ये पंजाबी में कर देंगे।
ਨਹੀਂ, ਇਹ ਥੋੜੀ ਗੱਲ ਆ ਵੀ ਤੁਸੀਂ ਬੈਠੇ ਜੇ ਤੇ ਪੰਜਾਬੀ ਤੇ ਆਉਣੀ ਚਾਹੀਦੀ ਤੁਹਾਨੂੰ। ਕੋਈ ਗੱਲ ਨਹੀਂ, ਨਹੀਂ ਭਾਜੀ, ਪਤਾ ਨਹੀਂ ਮੈਡਮ, ਪਤਾ ਨਹੀਂ ਗੱਲ, ਇੱਥੇ ਅਸੀਂ ਪੰਜਾਬ 'ਚ ਆ।
ਚਲੋ ਤੁਸੀਂ ਉਹ ਬੱਚੇ
ਨਾ ਇਹਨਾਂ ਦੇ ਕਿਸੇ ਵੀ ਆ ਬੋਰਡ ਆ, ਜਿੰਨੇ ਬੋਰਡ ਲੱਗੇ ਆ, ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਨਹੀਂ ਵਿੱਚ। ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ। ਪੰਜਾਬੀ ਆ ਸਭ ਇੰਗਲਿਸ਼ 'ਚ ਆ ਜਾਂ ਹਿੰਦੀ 'ਚ ਆ, ਕੋਈ ਵੀ ਕਿਤੇ ਪੰਜਾਬੀ ਦਾ ਨਾਮ
ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।